Hello students, hello students, this is Gurpreet. Welcome to my YouTube channel D Studies. ਅੱਜ ਦੀ ਵੀਡੀਓ ਜੋ ਰਹਿਣ ਵਾਲੀ ਹੈ, ਉਹ ਛੁੱਟੀਆਂ ਦੇ ਕੰਮ ਦੇ ਰਿਗਾਰਡਿੰਗ ਰਹਿਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਡਿਸਕਸ ਕਰਾਂਗੇ ਜਮਾਤ ਦਸਵੀਂ ਦਾ ਜੋ ਕਿ ਹੌਲੀਡੇ ਹੋਮਵਰਕ ਹੈ, ਸਬਜੈਕਟ ਪੰਜਾਬੀ ਏ। ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲੇ ਹਰ ਨੋਟੀਫਿਕੇਸ਼ਨ ਦੀ ਜਾਣਕਾਰੀ ਹੈ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਜੋ ਕਿ ਇਹ ਛੁੱਟੀਆਂ ਦਾ ਕੰਮ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕੀ ਆ ਜਾਰੀ ਕੀਤਾ ਗਿਆ ਹੈ, ਅਪਲੋਡ ਕਰਿਆ ਗਿਆ ਹੈ ਕੰਮ। ਤਾਂ ਆਪਾਂ ਦੇਖਦੇ ਹਾਂ ਕਿ ਜੋ ਤੁਹਾਡਾ ਟੈਂਥ ਕਲਾਸ ਦਾ ਜੋ ਕਿ ਛੁੱਟੀਆਂ ਦਾ ਹੋਮਵਰਕ ਹੈ, ਉਹ ਕੀ ਹੈਗਾ ਪੰਜਾਬੀ ਏ ਸਬਜੈਕਟ ਦਾ। ਤਾਂ ਨੰਬਰ ਇੱਕ ਤੇ ਹੈ ਜੀ ਗੁਰਮਤਿ ਕਾਵਿ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਦੀ ਜੋ ਕਿ ਰਚਨਾ ਗੀ ਪਵਨ ਗੁਰੂ ਪਾਣੀ ਪਿਤਾ। ਇਸ ਤੋਂ ਇਹ ਇਸ ਵਿੱਚ ਕੀ ਹੈ ਤੁਹਾਡਾ ਸਾਰ ਆਊਗਾ, ਤੁਸੀਂ ਇਹ ਕੀ ਹੈ ਯਾਦ ਕਰਨਾਗਾ। ਨੈਕਸਟ ਇਸ ਦੇ ਤੁਹਾਡੇ ਜੋ ਕਿ ਆਬਜੈਕਟਿਵ ਟਾਈਪ ਕੁਐਸਚਨਸ ਹੋਣਗੇ, ਇਹ ਤੁਸੀਂ ਯਾਦ ਕਰਨੇ ਹੋਣਗੇ। ਨੈਕਸਟ ਹੈ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਇਸ ਦਾ ਕੀ ਹੈ ਤੁਸੀਂ ਸਾਰ ਕਰਨਾ ਹੋਊਗਾ ਤੇ ਜੋ ਕਿ ਆਬਜੈਕਟਿਵ ਟਾਈਪ ਕੁਐਸਚਨ ਹੈਗੇ ਉਹ ਤੁਸੀਂ ਯਾਦ ਕਰਨੇ ਹੋਣਗੇ। ਨੈਕਸਟ ਆ ਗਿਆ ਗਗਨ ਮੇ ਥਾਲ, ਇਸ ਦਾ ਤੁਸੀਂ ਕੇਂਦਰੀ ਭਾਵ ਆ ਜੋ ਪੜ੍ਹਨਾ ਹੋਊਗਾ ਤੇ ਇਸ ਦੇ ਵੀ ਜੋ ਕਿ ਸਬਜੈਕਟਿਵ ਟਾਈਪ ਕੁਐਸਚਨ ਹੈਗੇ, ਸੌਰੀ ਆਬਜੈਕਟਿਵ ਟਾਈਪ ਕੁਐਸਚਨ ਹੈਗੇ, ਉਹਨਾਂ ਨੂੰ ਵੀ ਤੁਸੀਂ ਰੀਡ ਕਰਨਾ ਹੋਊਗਾ, ਯਾਦ ਕਰਨਾ ਹੋਊਗਾ। ਇਸ ਦੇ ਨਾਲ ਚੱਲਦੇ ਹਾਂ ਅੱਗੇ, ਜੋ ਕਿ ਹੈ ਆਨੰਦ ਭਇਆ ਮੇਰੀ ਮਾਏ, ਇਸ ਦਾ ਕੇਂਦਰੀ ਭਾਵ ਤੁਸੀਂ ਯਾਦ ਕਰਨਾ ਹੋਊਗਾ। ਨੈਕਸਟ ਇਸ ਦੇ ਜੋ ਕਿ ਆਬਜੈਕਟਿਵ ਟਾਈਪ ਵਸਤੂਨਿਸ਼ਠ ਪ੍ਰਸ਼ਨ ਹੈਗੇ, ਉਹ ਯਾਦ ਕਰਨੇ ਹੋਣਗੇ। ਨੈਕਸਟ ਆ ਗਿਆ ਇਹ ਸ਼ਰੀਰ ਆ ਮੇਰਿਆ, ਇਸ ਦਾ ਕੇਂਦਰੀ ਭਾਵ ਤੇ ਇਸ ਦੇ ਜੋ ਕਿ ਵਸਤੂਨਿਸ਼ਠ ਪ੍ਰਸ਼ਨ ਹੈਗੇ, ਆਬਜੈਕਟਿਵ ਟਾਈਪ ਕੁਐਸਚਨ ਆਨਸਰ, ਉਹ ਤੁਸੀਂ ਯਾਦ ਕਰਨੇ ਹੋਣਗੇ। ਇਹ ਤੁਹਾਡਾ ਜੋ ਕਿ ਹੌਲੀਡੇ ਹੋਮਵਰਕ ਹੈਗਾ, ਗਰਮੀ ਦੀਆਂ ਛੁੱਟੀਆਂ ਦਾ ਕੰਮ ਹੈਗਾ। ਅੱਗੇ ਆ ਗਿਆ ਕਿਰਪਾ ਕਰਕੇ ਬਖਸ਼ ਲੇਹੋ, ਇਸ ਦਾ ਵੀ ਕੇਂਦਰੀ ਭਾਵ ਤੁਸੀਂ ਰੀਡ ਕਰਨਾ ਤੇ ਯਾਦ ਕਰਨਾ ਗਾ। ਨੈਕਸਟ ਇਸ ਦੇ ਜੋ ਵਸਤੂਨਿਸ਼ਠ ਪ੍ਰਸ਼ਨ ਹੈਗੇ, ਆਬਜੈਕਟਿਵ ਟਾਈਪ ਕੁਐਸਚਨ ਆਨਸਰ, ਉਹਨਾਂ ਨੂੰ ਵੀ ਤੁਸੀਂ ਰੀਡ ਕਰਨਾ ਹੋਊਗਾ, ਪੜ੍ਹਨਾ ਹੋਊਗਾ। ਅੱਗੇ ਆ ਗਿਆ ਗੁਰੂ ਅਰਜਨ ਦੇਵ ਜੀ ਦੀ ਰਚਨਾ ਗੀ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਇਸ ਦਾ ਜੋ ਕੇਂਦਰੀ ਭਾਵ ਹੈਗਾ ਉਹ ਪੜ੍ਹਨਾ ਹੋਊਗਾ। ਨੈਕਸਟ ਇਸ ਦੇ ਜੋ ਕਿ ਵਸਤੂਨਿਸ਼ਠ ਪ੍ਰਸ਼ਨ ਆ ਉਹ ਤੁਸੀਂ ਯਾਦ ਕਰਨੇ ਹੋਣਗੇ। ਅੱਗੇ ਹੈਗਾ ਮਿੱਠ ਬੋਲੜਾ ਜੀ ਹਰ ਸੱਜਣ, ਇਸ ਦਾ ਜੋ ਕੇਂਦਰੀ ਭਾਵ ਉਹ ਪੜ੍ਹਨਾ ਹੋਊਗਾ। ਨੈਕਸਟ ਇਸ ਦੇ ਵਸਤੂਨਿਸ਼ਠ ਪ੍ਰਸ਼ਨ ਆ ਗਏ ਜੀ, ਉਹ ਪੜ੍ਹਨੇ ਹੋਣਗੇ ਤੁਸੀਂ ਸਾਰਿਆਂ ਨੇ। ਨੈਕਸਟ ਆ ਗਿਆ ਮੇਰਾ ਮਨ ਲੋਚੇ ਗੁਰਦਰਸ਼ਨ ਤਾਈ, ਇਸ ਦਾ ਜੋ ਕੇਂਦਰੀ ਭਾਵ ਆ ਉਹ ਪੜ੍ਹਨਾ ਗਾ। ਨੈਕਸਟ ਇਸ ਦੇ ਵਸਤੂਨਿਸ਼ਠ ਪ੍ਰਸ਼ਨ ਉੱਤਰ ਪੜ੍ਹਨੇ ਆ। ਅੱਗੇ ਭਾਈ ਗੁਰਦਾਸ ਜੀ ਦੀ ਰਚਨਾ ਸਤਿਗੁਰੂ ਨਾਨਕ ਪ੍ਰਗਟਿਆ, ਇਸ ਦਾ ਕੇਂਦਰੀ ਭਾਵ ਆ ਗਿਆ। ਅੱਗੇ ਅੱਗੇ ਇਸ ਦੇ ਜੋ ਵਸਤੂਨਿਸ਼ਠ ਪ੍ਰਸ਼ਨ ਆ ਉਹ ਤੁਸੀਂ ਪੜ੍ਹਨੇ ਹੈਗੇ। ਨੈਕਸਟ ਆ ਗਿਆ ਦੇਖ ਪਰਾਈਆਂ ਚੰਗੀਆਂ, ਇਸ ਦਾ ਕੇਂਦਰੀ ਭਾਵ ਤੇ ਇਸ ਦੇ ਜੋ ਵਸਤੂਨਿਸ਼ਠ ਪ੍ਰਸ਼ਨ ਆ ਉਹ ਪੜ੍ਹਨੇ ਆ। ਅੱਗੇ ਆ ਗਿਆ ਆਪ ਭਲਾ ਸਭ ਜਗ ਭਲਾ, ਇਸ ਦਾ ਕੇਂਦਰੀ ਭਾਵ ਤੇ ਇਸ ਦੇ ਵਸਤੂਨਿਸ਼ਠ ਪ੍ਰਸ਼ਨ। ਨੈਕਸਟ ਆ ਗਿਆ ਨੰਬਰ ਚਾਰ ਤੇ ਅਕ੍ਰਿਤਘਨ, ਇਸ ਦਾ ਕੇਂਦਰੀ ਭਾਵ ਪੜ੍ਹੋਗੇ ਤੁਸੀਂ ਤੇ ਇਸ ਦੇ ਜੋ ਕੁਐਸਚਨ ਆਨਸਰ ਨੇ, ਵਸਤੂਨਿਸ਼ਠ ਪ੍ਰਸ਼ਨ ਉੱਤਰ, ਉਹ ਤੁਸੀਂ ਪੜ੍ਹੋਗੇ। ਅੱਗੇ ਆ ਗਿਆ ਜੀ ਤੁਹਾਡਾ ਵਾਰਤਕ ਭਾਗ, ਜਿਸ ਵਿੱਚ ਹੈਗਾ ਰਬਾਬ ਮੰਗਾਉਣ ਦਾ ਬਿਰਤਾਂਤ, ਲੇਖਕ ਨੇ ਗਿਆਨੀ ਦਿੱਤ ਸਿੰਘ। ਇਸ ਦਾ ਸਾਰ ਪੜ੍ਹੋਗੇ ਤੁਸੀਂ, ਜੋ ਸਾਰ ਦਿੱਤਾ ਗਿਆ ਹੈ ਤੁਹਾਨੂੰ, ਤੇ ਅੱਗੇ ਅੱਗੇ ਜੋ ਕੁਐਸਚਨ ਆਨਸਰ ਹੈਗੇ ਉਹ ਤੁਸੀਂ ਪੜ੍ਹੋਗੇ। ਇਹ ਸਬਜੈਕਟਿਵ ਟਾਈਪ ਕੁਐਸਚਨ ਹੈਗੇ ਤੇ ਨੈਕਸਟ ਹੈ ਜੀ ਇਸ ਦੇ ਆਬਜੈਕਟਿਵ ਟਾਈਪ ਕੁਐਸਚਨ, ਇਹ ਪੜ੍ਹੋਗੇ ਤੁਸੀਂ। ਅੱਗੇ ਆ ਗਿਆ ਘਰ ਦਾ ਪਿਆਰ, ਲੇਖਕ ਪ੍ਰਿੰਸੀਪਲ ਤੇਜਾ ਸਿੰਘ, ਇਸ ਦਾ ਤੁਸੀਂ ਸਾਰ ਪੜ੍ਹੋਗੇ ਤੇ ਇਸ ਦੇ ਜੋ ਕਿ ਸਬਜੈਕਟਿਵ ਟਾਈਪ ਕੁਐਸਚਨ ਆ ਇਹਨਾਂ ਨੂੰ ਕੀ ਆ ਪੜ੍ਹੋਗੇ। ਨੈਕਸਟ ਆ ਗਿਆ ਜੀ ਤੁਹਾਡੇ ਵਸਤੂਨਿਸ਼ਠ ਪ੍ਰਸ਼ਨ ਉੱਤਰ, ਇਹਨਾਂ ਨੂੰ ਤੁਸੀਂ ਯਾਦ ਕਰੋਗੇ। ਫਿਰ ਅੱਗੇ ਆ ਗਿਆ ਤੁਹਾਡਾ ਜੋ ਕਿ ਕਹਾਣੀ ਭਾਗ ਹੈ, ਇਸ ਵਿੱਚ ਤੁਹਾਡੇ ਜੋ ਕੁਲਫੀ ਕਹਾਣੀ ਹੈ, ਇਸ ਦੇ ਕਹਾਣੀਕਾਰ ਜੋ ਪ੍ਰਿੰਸੀਪਲ ਸੁਜਾਨ ਸਿੰਘ ਆ, ਇਸ ਦਾ ਤੁਸੀਂ ਸਾਰ ਪੜ੍ਹੋਗੇ, ਜੋ ਸਾਰੀ ਕਹਾਣੀ ਹੈਗੀ ਸਾਰ ਪੜ੍ਹੋਗੇ, ਦੇਖੋਗੇ ਕਿ ਕਹਾਣੀ ਵਿੱਚ ਕੀ ਹੈਗਾ। ਫਿਰ ਇਸ ਦੇ ਜੋ ਕਿ ਸਬਜੈਕਟਿਵ ਟਾਈਪ ਕੁਐਸਚਨ ਹੈਗੇ ਉਹਨਾਂ ਨੂੰ ਤੁਸੀਂ ਰੀਡ ਕਰੋਗੇ, ਯਾਦ ਕਰੋਗੇ। ਫਿਰ ਇਸ ਤੋਂ ਬਾਅਦ ਤੁਹਾਡੇ ਜੋ ਆ ਗਏ ਵਸਤੂਨਿਸ਼ਠ ਪ੍ਰਸ਼ਨ, ਇਹਨਾਂ ਨੂੰ ਵੀ ਤੁਸੀਂ ਪੜ੍ਹਨਾ ਹੋਊਗਾ, ਯਾਦ ਕਰਨਾ ਹੋਊਗਾ। ਅੱਗੇ ਆ ਗਿਆ ਜੀ ਮੜੀਆਂ ਤੋਂ ਦੂਰ, ਲੇਖਕ ਰਘੂਬੀਰ ਢੰਡ, ਇਸ ਦਾ ਤੁਸੀਂ ਸਾਰ ਕਰੋਗੇ। ਸਾਰ ਤੋਂ ਬਾਅਦ ਜਦੋਂ ਸਾਰਾ ਸਾਰ ਪੜ੍ਹ ਲਿਆ, ਫਿਰ ਤੁਸੀਂ ਇਸ ਦੇ ਜੋ ਕਿ ਕੁਐਸਚਨ ਆਨਸਰ ਹੈਗੇ, ਸਬਜੈਕਟਿਵ ਟਾਈਪ ਕੁਐਸਚਨ ਆਨਸਰ ਹੈਗੇ, ਉਹਨਾਂ ਨੂੰ ਤੁਸੀਂ ਪੜ੍ਹੋਗੇ। ਇਹਨਾਂ ਕੁਐਸਚਨਸ ਨੂੰ ਤੁਸੀਂ ਯਾਦ ਕਰਨਾ ਹੋਵੇਗਾ। ਇਹ ਜੋ ਕੁਐਸਚਨ ਆਨਸਰ ਹੈ ਤੁਹਾਨੂੰ ਕੀ ਆ, ਜਦੋਂ ਤੁਹਾਡੇ ਜੁਲਾਈ ਦੇ ਪੇਪਰ ਨੇ ਉਹਦੇ ਵਿੱਚ ਤੁਹਾਡੀ ਮਦਦ ਹੋਊਗੀ, ਇਹਦੇ ਵਿੱਚੋਂ ਹੀ ਤੁਹਾਡਾ ਜੋ ਕੀ ਹੈ ਐਗਜ਼ਾਮ ਹੋਵੇਗਾ। ਅੱਗੇ ਆ ਗਏ ਇਸ ਦੇ ਜੋ ਵਸਤੂਨਿਸ਼ਠ ਪ੍ਰਸ਼ਨ ਹੈਗੇ ਇਹਨਾਂ ਨੂੰ ਤੁਸੀਂ ਪੜ੍ਹਨਾ ਹੋਊਗਾ। ਅੱਗੇ ਆ ਗਿਆ ਜੀ ਤੁਹਾਡਾ ਇਕਾਂਗੀ ਭਾਗ, ਜੋ ਕਿ ਬੰਬ ਕੇਸ ਇਕਾਂਗੀ ਹੈਗੀ, ਇਸ ਦੇ ਜੋ ਇਕਾਂਗੀਕਾਰ ਹੈ ਉਹ ਬਲਵੰਤ ਗਾਰਗੀ ਆ। ਅੱਗੇ ਇਸ ਦੇ ਜੋ ਕਿ ਪਾਤਰ ਚਿੱਤਰਨ ਹੈ, ਜੋ ਇਕਾਂਗੀ ਵਿੱਚ ਪਾਤਰ ਹੋਏ ਨੇਗੇ, ਉਹਨਾਂ ਨੂੰ ਤੁਸੀਂ ਕੀ ਆ ਯਾਦ ਕਰਨਾ ਹੋਊਗਾ ਉਹਨਾਂ ਦੇ ਬਾਰੇ, ਜਿਵੇਂ ਕਿ ਥਾਣੇਦਾਰ ਦਾ ਪਾਤਰ ਚਿੱਤਰਨ ਆ ਗਿਆ। ਅੱਗੇ ਆ ਗਿਆ ਜੀ ਸਿਪਾਹੀ ਦਾ ਪਾਤਰ ਚਿੱਤਰਨ। ਇਹਨਾਂ ਬਾਰੇ ਲਿਖਣਾ ਹੋਊਗਾ ਵੀ ਇਹਨਾਂ ਦਾ ਸੁਭਾਅ ਕਿਹੋ ਜਿਹਾ ਸੀਗਾ, ਵੀ ਕੀ ਕੰਮ ਕਰਦੇ ਸੀ, ਕਿਵੇਂ ਸੀਗੇ, ਕਿਵੇਂ ਲੋਕਾਂ ਨਾਲ ਵਿਚਰਦੇ ਸੀਗੇ। ਇਸ ਤਰ੍ਹਾਂ ਤੁਸੀਂ ਇਸ ਦਾ ਇਹਨਾਂ ਦਾ ਪਾਤਰ ਚਿੱਤਰਨ ਯਾਦ ਕਰਨੇ ਹੋਣਗੇ। ਅੱਗੇ ਆ ਗਿਆ ਜੀ ਵੀਰਾਂ ਵਾਲੀ ਦਾ ਪਾਤਰ ਚਿੱਤਰਨ, ਜੋ ਕਿ ਬੰਬ ਕੇਸ ਇਕਾਂਗੀ ਦੇ ਪਾਤਰ ਨੇ। ਨੈਕਸਟ ਆ ਗਿਆ ਜੀ ਵਜ਼ੀਰੇ ਦਾ ਪਾਤਰ। ਇਸ ਤੁਹਾਡਾ ਕੀ ਸਾਰਾ ਸੋਲਵ ਕੀਤਾ ਹੋਇਆ ਪੀਡੀਐਫ ਆ। ਤੁਸੀਂ ਇੱਥੋਂ ਕੀ ਆ ਆਪਣੇ ਜੋ ਕਿ ਜੁਲਾਈ ਦੇ ਐਗਜ਼ਾਮ ਹੋਣ ਜਾ ਰਹੇ ਨੇ, ਉਹਨਾਂ ਦੇ ਲਈ ਤੁਸੀਂ ਕੀ ਇੱਥੋਂ ਆਪਣੀ ਪ੍ਰੈਪਰੇਸ਼ਨ ਕਰ ਸਕਦੇ ਹੋਗੇ। ਨੈਕਸਟ ਤੁਹਾਡੇ ਆ ਗਿਆ ਜੋ ਦੀਪੇ ਦਾ ਪਾਤਰ, ਦੀਪੋ ਦਾ ਪਾਤਰ ਚਿੱਤਰਨ। ਨੈਕਸਟ ਆ ਗਿਆ ਜੀ ਵਾਰਤਾਲਾਪ ਆਧਾਰਿਤ ਪ੍ਰਸ਼ਨ। ਇਹ ਤੁਸੀਂ ਸਾਰੇ ਕੀ ਆ ਯਾਦ ਕਰਨੇ ਹੋਣਗੇ ਹੁਣ ਕੀ ਆ ਸਮਰ ਵੇਕੇਸ਼ਨ ਦੇ ਦੌਰਾਨ। ਇਹ ਤੁਹਾਡਾ ਕੀ ਆ ਸਾਰਾ ਜੋ ਕਿ ਪੰਜਾਬੀ ਏ ਸਬਜੈਕਟ ਆ, ਉਸ ਦਾ ਜੋ ਕੀ ਆ ਹੋਮਵਰਕ ਹੈਗਾ। ਤੁਸੀਂ ਹੁਣ ਇਸ ਦੀ ਜੋ ਕਿ ਪ੍ਰੈਪਰੇਸ਼ਨ ਕਰਨੀ ਆ, ਤਾਂ ਕਿ ਤੁਹਾਡੇ ਜੋ ਕਿ ਆਉਣ ਵਾਲੇ ਟਾਈਮ ਵਿੱਚ ਜੋ ਕਿ ਤੁਹਾਡਾ ਐਗਜ਼ਾਮ ਹੋਣ ਜਾ ਰਹੇ ਹੈਗੇ, ਉਹਦੇ ਲਈ ਤੁਸੀਂ ਤਿਆਰ ਹੋ ਸਕੋ। ਤਾਂ ਇਸ ਨੂੰ ਜੋ ਕਿ ਸੀਰੀਅਸ ਲੈ ਕੇ ਧਿਆਨ ਨਾਲ ਪੜ੍ਹਨਾ ਗਾ। ਸਬਜੈਕਟ ਦਾ ਜੋ ਕਿ ਸਿਲੇਬਸ ਆ ਥੋੜ੍ਹਾ ਜ਼ਿਆਦਾ ਗਾ। ਕੋਈ ਗੱਲ ਨਹੀਂ, ਜੇਕਰ ਤੁਸੀਂ ਹੌਲੀ ਹੌਲੀ ਇਸ ਨੂੰ ਰੀਡ ਕਰੋਗੇ ਤਾਂ ਤੁਹਾਡੇ ਜੋ ਕਿ ਪ੍ਰੈਪਰੇਸ਼ਨ ਹੋ ਜਾਵੇਗੀ ਤੁਹਾਡੇ ਐਗਜ਼ਾਮ ਦੀ। ਤਾਂ ਇਹ ਸੀਗਾ ਜੋ ਕਿ ਤੁਹਾਡਾ ਹੌਲੀਡੇ ਹੋਮਵਰਕ ਸੀ ਕਲਾਸ ਟੈਂਥ ਦਾ, ਸਬਜੈਕਟ ਪੰਜਾਬੀ ਏ ਦਾ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲੇ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜਾਣਕਾਰੀ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.